ਜੀ ਸਾਡਾ ਅੱਜ ਇਲੈਕਸ਼ਨ ਦੇ ਕਿਸ ਤਰੀਕੇ ਦੇ ਜਿਹੜੇ ਸਕਿਉਰਿਟੀ ਅਰੇਂਜਮੈਂਟਸ ਔਰ ਇਸ ਤਰ੍ਹਾਂ ਦਾ ਮਾਹੌਲ ਹੈ ਇਸ ਸਮੇਂ ਜਿਹੜਾ ਚੱਲ ਰਿਹਾ ਅੱਛਾ ਮਾਹੌਲ ਚੱਲ ਰਿਹਾ ਅਸੀਂ ਅੱਜ ਸਵੇਰ ਤੋਂ ਚੈਕਿੰਗ ਕਰ ਰਹੇ ਹਾਂ ਅੱਜ ਹੋਣਾ ਸੀ ਦੁਰੰਗਲਾ ਦੇ ਜਿਹੜੇ ਟ੍ਰਿਪਲ ਬੂਥ ਹੈ ਇੱਥੇ ਆਏ ਹਾਂ ਤੇ ਮਾਡਲ ਬੂਥ ਬਣਿਆ ਦੋ ਇੱਕ ਨਾਰਮਲ ਬੂਥ ਹੈ ਬੀਐਲਓ ਸਾਹਿਬ ਸਾਰੇ ਹੀ ਪ੍ਰੈਜ਼ੈਂਟ ਹੈ ਸਾਰੇ ਡਿਊਟੀ ਕਰ ਰਹੇ ਹਨ ਜੋ ਸਾਡੀ ਸਕਿਉਰਿਟੀ ਇਨਚਾਰਜ ਵੀ ਹੈਗੇ ਉਹ ਵੀ ਸਾਰੇ ਪ੍ਰੈਜ਼ੈਂਟ ਹੈਗੇ ਦੋ ਵਾਰ ਪੈਟਰੋਲਿੰਗ ਪਾਰਟੀਆਂ ਸਵੇਰ ਤੋਂ ਚੈੱਕ ਕਰ ਚੁੱਕੀਆਂ ਪੋਲਿੰਗ ਜਿਹੜੀ ਉਹ ਨਾਰਮਲ ਚੱਲ ਰਹੀ ਬਾਹਰ ਨorms ਵਗੈਰੇ ਵੀ ਸਾਰੇ ਫਾਲੋ ਕੀਤੇ ਆ ਤੇ ਮੁਲਾਜ਼ਮਾਂ ਦੇ ਵੈਲਫੇਅਰ ਦਾ ਵੀ ਜਿਹੜਾ ਖਿਆਲ ਹੋ ਰੱਖਿਆ ਗਿਆ ਤੇ ਸ਼ਰਬਤ ਵਗੈਰਾ ਉਹਨਾਂ ਨੂੰ ਪੁਲਾਏ ਜਾ ਰਿਹਾ ਜਿਹੜੇ ਡਿਊਟੀ ਤੇ ਹੈ ਇਸ ਤੋਂ ਇਲਾਵਾ ਕਾਟਿਨ ਦੀ ਵੀ ਵਿਵਸਥਾ ਕੀਤੀ ਗਈ ਹੈ और सेंसिटिव so कोई बूथ्स से जड़े हैगे ने उस तरह उन्होंने नहीं, भी नहीं भी वो सेंसिटिव बेसिकली अब जितने भी क्रिटिकल बूथ्स है वो ऑलरेडी असी सीएपीएफ और नाते डिप्लॉय कीती है उस तो अलावा जड़े एसएपी है स्टेट आर्म दे वो भी डिप्लॉय करते हैं फुल जड़ी सारी पेट्रोलिंग पार्टीज है वो भी ऑन द मूव है एसएचओज एंड डीएसपी हर एक पोलिंग बूथ हर एक पुलिस स्टेशन पे डीएसपी साहब ने लगाया गया तो so पब्लिकली की अपील करना चाहिए पब्लिक दे यही है कि हम पब्लिक का काम सिर्फ एक है कि वो बाहर आके अपना वोट पान ਤੇ ਵੱਟ ਚੜ ਕੇ ਇਸ ਪੋਲਿੰਗ ਪ੍ਰਕਿਰਿਆ ਦਾ ਜਿਹੜਾ ਹਿੱਸਾ ਬਣ ਅਂਡ ਸਾਡੇ ਪੋਲਿੰਗ ਪਰਸੈਂਟੇਜ ਜਿਹੜਾ ਹੈਗਾ ਉਹਨੂੰ ਉੱਪਰ ਲੈ ਕੇ ਜਾਣ ਤਾਂ ਕਿ ਇੱਕ ਸਕਸੈਸਫੁਲੀ ਇਹਨੂੰ ਕੰਪਲੀਟ ਕੀਤਾ ਜਾ ਸਕੇ